ਤੋ ਬਾਬਾ ਫਰੀਦ ਦਾ ਇੱਕ ਇੱਕ ਬੋਲ ਜੋ ਮਿਠਾਸ ਨਾਲ ਭਰਿਆ ਹੋਇਆ ਸੀ, ਰਸ ਨਾਲ ਭਰਿਆ ਹੋਇਆ ਸੀ, ਇਹਨੂੰ ਸ਼ੱਕਰ ਨਾਲ ਤਸ਼ਬੀਹ ਦੇ ਦਿੱਤੀ ਤੇ ਆਪ ਦਾ ਨਾਂ ਪੈ ਗਿਆ ਬਾਬਾ ਫਰੀਦ ਸ਼ੱਕਰਗੰਜ, ਫਰੀਦ ਸਾਨੀ। ਇਹਨਾਂ ਦੇ ਉਂਝ ਤੇ ਬਹੁਤ ਸਾਰੇ ਸ਼ਬਦ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਨੇ, ਪਰ ਆਪ ਦੀ ਖਾਸ ਬਾਣੀ ਸ਼ਲੋਕਾਂ ਦੀ ਬਾਣੀ ਹੈ, ਜਿਹਨੂੰ ਸ਼ਲੋਕ ਸ੍ਰੀ ਫਰੀਦ ਜੀ ਕਰਕੇ ਕਹਿੰਦੇ ਨੇ। ਗਾਲਬਨ ਇਹ 131 ਸ਼ਲੋਕ ਨੇ, ਜਿਨ੍ਹਾਂ ਦੇ ਚੋਂ ਕੁਝ ਸ਼ਲੋਕ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ, ਗੁਰੂ ਅਮਰਦਾਸ ਜੀ ਮਹਾਰਾਜ ਦੇ, ਗੁਰੂ ਰਾਮਦਾਸ ਜੀ ਮਹਾਰਾਜ ਦਾ ਇੱਕ ਸ਼ਲੋਕ ਤੇ ਗੁਰੂ ਅਰਜਨ ਦੇਵ ਜੀ ਦੇ ਨੇ। ਬਾਕੀ ਸਾਰੇ ਸ਼ਲੋਕ ਬਾਬਾ ਫਰੀਦ ਜੀ ਦੇ ਨੇ। ਕਿਧਰੇ ਕਿਧਰੇ ਫਰੀਦ ਦੇ ਸ਼ਲੋਕਾਂ ਦੇ ਵਿੱਚ ਅਰਥ ਕਰਨ ਲੱਗਿਆਂ ਕੋਈ ਅਰਥਕਾਰ ਟਪਲਾ ਨਾ ਖਾ ਜਾਏ, ਤੋ ਚੇਤਾਵਨੀ ਵਜੋਂ ਗੁਰੂ ਨਾਨਕ ਦੇਵ ਜੀ ਨੇ, ਗੁਰੂ ਅਮਰਦਾਸ ਜੀ ਨੇ, ਗੁਰੂ ਰਾਮਦਾਸ ਜੀ ਨੇ, ਗੁਰੂ ਅਰਜਨ ਦੇਵ ਜੀ ਨੇ ਇੱਕ ਇੱਕ ਦੋ ਦੋ ਸ਼ਲੋਕ ਆਪਣੇ ਦਰਜ ਕੀਤੇ ਨੇ, ਇਹ ਦੱਸਣ ਲਈ ਕਿ ਫਰੀਦ ਇਹ ਕੁਝ ਕਹਿ ਰਹੇ ਨੇ, ਇਸ ਨੂੰ ਇਸ ਢੰਗ ਨਾਲ ਸਮਝਣਾ। ਇਹ ਸ਼ਲੋਕ ਇਸ ਤਰ੍ਹਾਂ ਆਰੰਭ ਹੁੰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਸੇਖ ਫਰੀਦ ਕੇ। ਜਿਤ ਦਿਹਾੜੇ ਧਨਵਰੀ ਸਾਏ ਲੈ ਲਿਖਾਏ। ਮਲਕ ਜੇ ਕੰਨੀ ਸੁਣੀਦਾ, ਮੂੰਹ ਦੇਖਾਲੇ ਆਏ। ਜਿੰਦ ਨਿਮਾਣੀ ਕੱਢੀਏ, ਹੱਡਾਂ ਕੂ ਕੜਕਾਏ। ਸਾਏ ਲਿਖੇ ਨਾ ਚੱਲਣੀ, ਜਿੰਦੂ ਕੂ ਸਮਝਾਏ। ਜਿੰਦ ਵਹੁਟੀ ਮਰਨ ਵਰ, ਲੈ ਜਾਸੀ ਪਰਣਾਏ। ਆਪਣ ਹੱਥੀਂ ਜੋਲ ਕੈ, ਕੈ ਗਲ ਲੱਗੇ ਧਾਇ। ਵਾਲੋ ਨਿੱਕੀ ਪੁਰਸਲਾਤ, ਕੰਨੀ ਨਾ ਸੁਣਿਆਏ। ਫਰੀਦਾ ਕਿਣੀ ਪਵੰਦਈ, ਖੜਾ ਨਾ ਆਪ ਮੁਹਾਏ। ਮਨੁੱਖ ਦੀ ਇਸ ਦੇਹੀ ਬਾਰੇ ਬਾਬਾ ਫਰੀਦ ਇੰਜ ਗਿਆਨ ਦੇ ਰਹੇ ਨੇ।
ਕਿ ਜਿਸ ਤਰ੍ਹਾਂ ਜਨਮ ਦਾ ਦਿਨ ਨਿਸ਼ਚਿਤ ਹੈ, ਬਿਲਕੁਲ ਨਿਸ਼ਚਿਤ ਹੈ, ਮਰਨ ਦਾ ਦਿਨ ਵੀ ਨਿਸ਼ਚਿਤ ਹੀ ਹੈ। ਇਹ ਦਿਨ ਕਿਹੜਾ ਹੈ, ਇਸ ਦਾ ਬੋਧ ਭਾਵੇਂ ਮਨੁੱਖ ਨੂੰ ਨਾ ਹੋਵੇ, ਪਰ ਪ੍ਰਮਾਤਮਾ ਦੀ ਤਰਫੋਂ ਇਹ ਦੋਵੇਂ ਦਿਨ ਨਿਸ਼ਚਿਤ ਨੇ। ਅਕਸਰ ਜਿਸ ਦਿਨ ਮਨੁੱਖ ਦਾ ਜਨਮ ਹੋ ਜਾਂਦਾ ਹੈ, ਮਰਨ ਤੱਕ ਉਸੇ ਦਿਨ ਨੂੰ ਚੇਤੇ ਰੱਖਦਾ ਹੈ। ਜਦ ਕਿ ਜਨਮ ਹੋ ਗਿਆ ਹੈ, ਤਾਂ ਹੁਣ ਜਨਮ ਦਿਨ ਨੂੰ ਭੁਲਾ, ਮਰਨ ਦਿਨ ਨੂੰ ਚੇਤੇ ਕਰ। ਜੋ ਹੋ ਗਿਆ ਸੋ ਹੋ ਗਿਆ, ਜੋ ਹੋਣ ਵਾਲਾ ਹੈ ਉਹਨੂੰ ਚੇਤੇ ਰੱਖ, ਉਹਨੂੰ ਯਾਦ ਰੱਖ। ਬਾਬਾ ਫਰੀਦ ਕਹਿੰਦੇ ਨੇ, ਜਿਤ ਦਿਹਾੜੇ ਧਨਵਰੀ ਸਾਹੇ ਲਹੇ ਲਿਖਾਈ। ਜਿਸ ਦਿਨ ਇਹ ਜੀਵ ਸਰੀਰ ਦੇ ਵਿੱਚ ਆਇਆ ਹੈ, ਉਸ ਦਿਨ ਦਾ ਹੀ ਇਸ ਦਾ ਮਰਨਾ ਲਿਖਿਆ ਗਿਆ ਹੈ, ਨਾਲ ਹੀ ਸੰਬੰਧਿਤ ਹੈ। ਮਲਕ ਜੇ ਕੰਨੀ ਸੁਣੀਦਾ, ਮੋਹ ਦੇਖਾਲੇ ਆਏ। ਉਹ ਮੌਤ ਦਾ ਫਰਿਸ਼ਤਾ ਜੋ ਅਕਸਰ ਕੰਨਾਂ ਨਾਲ ਸੁਣਦੇ ਹਾਂ, ਜਿਸ ਤਰ੍ਹਾਂ ਇਸਲਾਮ ਦੇ ਇਸ ਫਰਿਸ਼ਤੇ ਦਾ ਨਾਂ ਹੈ ਅਜਰਾਈਲ, ਸਾਡੇ ਚ ਕਹਿ ਦਿੰਦੇ ਨੇ ਜਮਦੂਤ। ਜਿਸ ਦਿਨ ਜਮਦੂਤ ਆਣਗੇ, ਜਮ ਆਣਗੇ, ਲੈ ਜਾਣਗੇ। ਇਸਲਾਮ ਦੇ ਵਿੱਚ ਕਹਿੰਦੇ ਨੇ ਜਦ ਅਜਰਾਈਲ ਫਰਿਸ਼ਤਾ ਆਵੇਗਾ, ਜਿਸ ਦਿਨ ਮੂੰਹ ਆ ਕੇ ਜੋ ਹੈ ਦਿਖਾਏਗਾ, ਤਾਂ ਫਿਰ ਕੀ ਹੋਵੇਗਾ? ਜਿੰਦ ਨਿਮਾਣੀ ਕੱਢੀਏ, ਹੱਡਾਂ ਕੋ ਕੜਕਾਏ। ਜਿਵੇਂ ਰੋਂਦੀ ਹੋਈ ਬੱਚੀ ਜਦ ਡੋਲੀ ਦੇ ਵਿੱਚ ਪਾਈ ਜਾਂਦੀ ਹੈ, ਉਹਨੂੰ ਪੇਕੇ ਘਰੋਂ ਕੱਢਿਆ ਜਾਂਦਾ ਹੈ ਤੇ ਸਹੁਰੇ ਘਰ ਲਈ ਰੁਖਸਤ ਕੀਤਾ ਜਾਂਦਾ ਹੈ, ਉਹ ਰੁਦਨ ਕਰਦੀ ਹੋਈ ਘਰੋਂ ਨਿਕਲਦੀ ਹੈ। ਇਸ ਤਰ੍ਹਾਂ ਸਰੀਰ ਦੇ ਵਿੱਚ ਜਿੰਦ ਪੇਕੇ ਘਰ ਦੇ ਵਿੱਚ ਹੈ। ਆਖਿਰ ਇੱਕ ਨਾ ਇੱਕ ਦਿਨ ਤੇ ਇਸਨੇ ਜਾਣਾ ਹੈ ਔਰ ਇੱਕ ਨਾ ਇੱਕ ਦਿਨ ਤੇ ਇਸ ਸਰੀਰ ਨੇ ਉਸ ਜਿੰਦ ਨੂੰ ਰੁਖਸਤ ਕਰਨਾ ਹੀ ਹੈ। ਤੋ ਜਦ ਰੁਖਸਤ ਕੀਤਾ ਜਾਂਦਾ ਹੈ, ਸਰੀਰ ਦੇ ਚੋਂ ਜਦ ਪ੍ਰਾਣ ਨਿਕਲਦੇ ਨੇ, ਇਹ ਜਿੰਦ ਨਿਕਲਦੀ ਹੈ, ਤੋ ਵਾਕਈ ਸਾਰਾ ਸਰੀਰ ਦਾ ਢਾਂਚਾ ਇੰਜ ਟੁੱਟਦਾ ਹੈ ਜਿਵੇਂ ਵਿਦਾ ਕਰਨ ਲੱਗਿਆਂ ਮਾਂ ਰੋਂਦੀ ਹੈ, ਪਿਤਾ ਦੁਖਤ ਹੈ, ਭਰਾ ਉਦਾਸ ਬੈਠੇ ਨੇ, ਭੈਣਾਂ ਮਾਯੂਸ ਨੇ। ਇਸ ਵਿਦਾਇਗੀ ਦੇ ਸਮੇਂ ਖੁਸ਼ੀ ਨਾਲ ਭਰਿਆ ਹੋਇਆ ਪੇਕੇ ਘਰ ਦਾ ਆਂਗਨ ਦੁੱਖ ਨਾਲ ਭਰ ਜਾਂਦਾ ਹੈ, ਬਿਰਹੇ ਨਾਲ ਭਰ ਜਾਂਦਾ ਹੈ, ਵਿਛੋੜੇ ਦੀ ਅੱਗ ਨਾਲ ਭਰ ਜਾਂਦਾ ਹੈ। ਔਰ ਇਸ ਖੁਸ਼ੀ ਦੇ ਚ ਵੀ ਸਾਰਿਆਂ ਦੇ ਨੇਤਰ ਸੱਜਲ ਹੋ ਜਾਂਦੇ ਨੇ, ਅਸ਼ਕਬਾਰ ਹੋ ਜਾਂਦੇ ਨੇ।
ਹੂ ਬਹੂ ਇਸੇ ਤਰੀਕੇ ਨਾਲ ਇਸ ਸਰੀਰ ਦੇ ਵਿੱਚੋਂ ਜਦ ਜਿੰਦ ਨਿਕਲਦੀ ਹੈ, ਜਾਂਦੀ ਹੈ, ਸਾਰੇ ਸਰੀਰ ਨੂੰ ਕੁਮਲਾ ਕੇ ਰੱਖ ਦਿੰਦੀ ਹੈ, ਤੜਪਾ ਕੇ ਰੱਖ ਦਿੰਦੀ ਹੈ, ਮੁਰਝਾ ਕੇ ਰੱਖ ਦਿੰਦੀ ਹੈ। ਜਿੰਦ ਨਿਮਾਣੀ ਕੱਢੀਏ, ਹੱਡਾਂ ਕੂ ਕੜਕਾਏ। ਹੱਡੀਆਂ ਨੂੰ ਕੜਕਾ ਕੇ, ਮਾਸ ਨੂੰ ਲਿਤਾੜ ਕੇ ਜਦ ਇਹ ਜਿੰਦ ਕਾਇਆ ਦੇ ਚੋਂ ਨਿਕਲਦੀ ਹੈ, ਸਾਹੇ ਲਿਖੇ ਨਾ ਚੱਲਣੀ, ਜਿੰਦੂ ਕੂ ਸਮਝਾਏ। ਇਹ ਜੋ ਮਰਨ ਦਿਨ ਲਿਖਿਆ ਜਾ ਚੁੱਕਿਆ ਹੈ, ਜਿੰਦ ਨੂੰ ਉਸ ਸਮੇਂ ਸਮਝਾਇਆ ਜਾਂਦਾ ਹੈ, ਤੈਨੂੰ ਤੇ ਰੁਖਸਤ ਹੋਣਾ ਪਏਗਾ, ਤੈਨੂੰ ਤੇ ਜਾਣਾ ਹੀ ਪਏਗਾ। ਇਸ ਸਰੀਰ ਦੇ ਵਿੱਚ ਤੇਰਾ ਸਦੀਵੀ ਵਾਸਾ ਨਹੀਂ ਹੈ। ਐ ਬੱਚੀ, ਸਦੀਵੀ ਵਾਸਾ ਪੇਕੇ ਘਰ ਦੇ ਵਿੱਚ ਨਹੀਂ ਹੈ। ਆਖਿਰ ਜਾਣਾ ਹੀ ਪਏਗਾ, ਰੁਖਸਤ ਹੋਣਾ ਹੀ ਪਏਗਾ। ਤੋ ਇਸ ਤਰ੍ਹਾਂ ਜਿੰਦ ਨੂੰ ਇਹ ਕਾਇਆ ਸਮਝਾਂਦੀ ਹੈ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਣਾਏ। ਮੌਤ ਦਾ ਫਰਿਸ਼ਤਾ ਇਸ ਜਿੰਦ ਰੂਪੀ ਵਹੁਟੀ ਨੂੰ ਪਰਣਾ ਕੇ, ਵਿਆਹ ਕੇ ਆਖਿਰ ਇੱਕ ਦਿਨ ਲੈ ਜਾਏਗਾ। ਆਪਣ ਹੱਥੀਂ ਝੋਲ ਕੇ ਕੈ ਗਲ ਲੱਗੇ ਧਾਏ। ਇਹ ਸਰੀਰ ਆਪਣੇ ਹੱਥੀਂ ਇਸ ਜਿੰਦ ਨੂੰ ਟੋਰ ਕੇ ਸੋਚੀਂ ਪਿਆ, ਇਹ ਜਿੰਦ ਕਿਸ ਦੇ ਗਲ ਜਾ ਲੱਗੇਗੀ, ਕਿੱਥੇ ਪਹੁੰਚੇਗੀ, ਕਿੱਥੇ ਇਸ ਦਾ ਜੋ ਹੈ ਵਸੇਬਾ ਹੋਵੇਗਾ। ਤੋ ਇਸ ਦਾ ਦ੍ਰਿਸ਼ ਬਾਬਾ ਫਰੀਦ ਇਹਨਾਂ ਬੋਲਾਂ ਦੇ ਰਾਹੀਂ ਖਿੱਚਦੇ ਨੇ, ਵਾਲੋਂ ਨਿੱਕੀ ਪੁਰਸਲਾਤ ਕੰਨੀਂ ਨਾ ਸੁਣਿਆ ਏ। ਤੂੰ ਕੰਨਾਂ ਨਾਲ ਹੇ ਜਿੰਦ ਸੁਣਿਆ ਨਹੀਂ, ਅੱਗੋਂ ਜਿਹੜਾ ਪੁਲ ਹੈ, ਪੁਲ ਸਰਾਤ, ਸਰਾਤ ਪੁਲ ਇਤਨਾ ਨਿੱਕਾ ਹੈ, ਵਾਲੋਂ ਨਿੱਕੀ ਆਖੀਏ। ਜਿਤਨਾ ਬਾਰੀਕ ਇਹ ਵਾਲ ਹੈ, ਕੇਸ ਹੈ, ਇਸ ਤੋਂ ਵੀ ਬਾਰੀਕ ਹੈ ਉਹ ਪੁਲ। ਇਸ ਨੂੰ ਭਗਤ ਕਬੀਰ ਇੰਜ ਕਹਿੰਦੇ ਨੇ, ਮੁਕਤ ਦੁਆਰਾ ਸੰਕਰਾ ਰਾਈ ਦਸੈਂ ਭਾਏ, ਮਨ ਤੋ ਮੈਗਲ ਹੋਇ ਰਿਹਾ, ਨਿਕਸਿਆ ਕਿਉ ਕਰ ਜਾਏ। ਉਹ ਮੋਕਸ਼ ਦੁਆਰ, ਧਰਮ ਦੁਆਰ, ਜਿੱਥੋਂ ਜਿੰਦ ਨੇ ਲੰਘਣਾ ਹੈ, ਉਹ ਤੇ ਰਾਈ ਦੇ ਦਾਣੇ ਦਾ 10ਵਾਂ ਹਿੱਸਾ ਹੈ। ਇਸਲਾਮ ਤੇ ਸੂਫੀ ਸੰਤ ਤੇ ਬਾਬਾ ਫਰੀਦ, ਸਿਰਮੌਰ ਸੂਫੀ ਸੰਤ, ਇੰਜ ਕਹਿ ਰਹੇ ਨੇ, ਉਹ ਜੋ ਪੁਲ ਸਰਾਤ ਹੈ, ਉਹ ਜੋ ਪੁਲ ਹੈ, ਉਹ ਤੇ ਵਾਲ ਤੋਂ ਵੀ ਨਿੱਕਾ ਆਖਿਆ ਜਾਂਦਾ ਹੈ, ਬਾਰੀਕ ਆਖਿਆ ਜਾਂਦਾ ਹੈ। ਵਾਲੋਂ ਨਿੱਕੀ ਪੁਰਸਲਾਤ, ਕੰਨੀਂ ਨਾ ਸੁਣਿਆ ਏ, ਫਰੀਦਾ ਕੀੜੀ ਪਵੰਦਈ, ਖੜਾ ਨਾ ਆਪ ਮੁਹਾਏ।
ਤੇਰੇ ਕੰਨਾਂ ਦੇ ਵਿੱਚ ਸ਼ਬਦ ਨਹੀਂ ਪੈ ਰਹੇ ਮਹਾਂਪੁਰਸ਼ਾਂ ਦੇ, ਅਵਤਾਰੀ ਪੁਰਸ਼ਾਂ ਦੇ ਬੋਲ, ਪੈਗੰਬਰਾਂ ਦੇ ਕਲਾਮ, ਕੀੜੀ ਪਵਨ ਦਈ ਤੇਰੇ ਕੰਨਾਂ ਦੇ ਵਿੱਚ ਨਹੀਂ ਪੈ ਰਹੇ? ਸੁਣ ਇਸ ਨੂੰ। ਇਸ ਤਰ੍ਹਾਂ ਦਾ ਮਾਹੌਲ ਹੈ, ਅੱਗੇ ਇਸ ਤਰ੍ਹਾਂ ਦਾ ਜੋ ਹੈ ਰਸਤਾ ਹੈ, ਖੜਾ ਨਾ ਆਪ ਮੁਹਾਏ, ਆਪਣੇ ਆਪ ਨੂੰ ਇਸ ਤਰ੍ਹਾਂ ਨਾ ਲੁਟਾ, ਆਪਣੇ ਆਪ ਨੂੰ ਇਸ ਤਰ੍ਹਾਂ ਬਰਬਾਦ ਨਾ ਕਰ। ਸਮਾਂ ਬਹੁਤ ਕੀਮਤੀ, ਜ਼ਿੰਦਗੀ ਬਹੁਤ ਕੀਮਤੀ, ਔਰ ਐਸਾ ਸਾਜ਼ੋ ਸਮਾਨ ਬਣਾ, ਐਸਾ ਇੰਤਜ਼ਾਮ ਕਰ ਕਿ ਇਸ ਜਿੰਦ ਨੂੰ ਸਹੁਰੇ ਘਰ ਦੇ ਵਿੱਚ, ਪਰਮਾਤਮਾ ਦੇ ਘਰ ਦੇ ਵਿੱਚ, ਖੁਦਾ ਦੇ ਘਰ ਦੇ ਵਿੱਚ ਸਦੀਵੀ ਵਸੇਬਾ ਨਸੀਬ ਹੋਵੇ ਔਰ ਇਸ ਦਾ ਆਵਣਾ ਜਾਵਣਾ ਖਤਮ ਹੋਵੇ। ਬਾਬੇ ਫਰੀਦ ਦਾ ਇਹ ਪਹਿਲਾ ਸ਼ਲੋਕ।
ਫਰੀਦਾ ਦਰ ਦਰਵੇਸ਼ੀ ਗਾਖੜੀ, ਚੱਲਾ ਦੁਨੀਆ ਭੱਥ। ਬੰਨ੍ਹ ਉਠਾਈ ਪੋਟਲੀ, ਕਿੱਥੇ ਵੰਜਾਂ ਘੱਤ।
ਮਹਾਂਪੁਰਸ਼ਾਂ 'ਚ ਇੱਕ ਮਹਾਨ ਖੂਬੀ ਹੁੰਦੀ ਹੈ ਕਿ ਨਿਰਮਾਣਤਾ, ਗਰੀਬੀ ਇਹਨਾਂ ਦੇ ਰੋਮ ਰੋਮ ਦੇ ਵਿੱਚ ਕੁੱਟ-ਕੁੱਟ ਕੇ ਭਰੀ ਆਉਂਦੀ ਹੈ। ਕਹਿੰਦੇ ਨੇ, ਹਾਂ ਤੇ ਦਰਵੇਸ਼, ਪਰ ਪਰਮਾਤਮਾ ਦੇ ਦਰ ਦੀ ਇਹ ਦਰਵੇਸ਼ੀ ਬਹੁਤ ਔਖੀ ਹੈ, ਬੜੀ ਗਖੜੀ ਹੈ। ਦਰਵੇਸ਼ ਦਾ ਮਤਲਬ ਹੀ ਹੈ ਜੋ ਖੁਦਾ ਦਾ ਦਰ ਮੱਲ ਕੇ ਬੈਠ ਜਾਏ, ਜੋ ਖੁਦਾ ਦਾ ਬੂਹਾ ਮੱਲ ਕੇ ਬੈਠ ਜਾਏ ਤੇ ਖੁਦਾ ਦੇ ਬੂਹੇ ਤੋਂ ਬਿਨਾ ਹੋਰ ਕਿਸੇ ਦੇ ਬੂਹੇ ਤੇ ਜਾਏ ਹੀ ਨਾ, ਉਸੇ ਨੂੰ ਹੀ ਅਰਬੀ ਫਾਰਸੀ ਚ ਕਹਿੰਦੇ ਨੇ ਦਰਵੇਸ਼। ਪਰ ਬਾਬਾ ਫਰੀਦ ਕਹਿੰਦੇ ਨੇ ਦਰਵੇਸ਼ੀ ਬੜੀ ਔਖੀ ਹੈ, ਬੜੀ ਬਿਖਮ ਹੈ।
ਫਰੀਦਾ ਦਰ ਦਰਵੇਸ਼ੀ ਗਾਖੜੀ, ਚੱਲਾ ਦੁਨੀਆ ਭੱਥ।
ਮੈਂ ਤੇ ਦੁਨੀਆਦਾਰਾਂ ਦੀ ਤਰ੍ਹਾਂ ਚੱਲ ਰਿਹਾ। ਬਾਣਾ ਦਰਵੇਸ਼ੀ ਦਾ ਹੈ, ਲੋਕ ਦਰਵੇਸ਼ ਕਹਿੰਦੇ ਨੇ, ਪਰ ਮੇਰੀ ਚਾਲ ਦੇ ਵਿੱਚ ਦਰਵੇਸ਼ੀ ਨਹੀਂ ਹੈ, ਮੇਰੇ ਬੋਲਾਂ ਦੇ ਵਿੱਚ ਦਰਵੇਸ਼ੀ ਨਹੀਂ, ਮੇਰੇ ਬੋਲਾਂ ਦੇ ਵਿੱਚ, ਮੇਰੇ ਚਾਲ ਦੇ ਵਿੱਚ, ਮੇਰੇ ਕਿਰਦਾਰ ਦੇ ਵਿੱਚ ਤੇ ਦੁਨੀਆ ਹੈ, ਸੰਸਾਰ ਹੈ।
ਬੰਨ੍ਹ ਉਠਾਈ ਪੋਟਲੀ, ਕਿੱਥੇ ਵੰਜਾਂ ਘੱਤ।
ਇਹ ਦਰਵੇਸ਼ੀ ਦੀ ਪੰਡ ਜੋ ਮੈਂ ਸਿਰ ਤੇ ਚੁੱਕੀ ਹੈ, ਇਹ ਕਿੱਥੇ ਰੱਖ ਦਿਆਂ? ਭਾਵ ਦੁਨੀਆ 'ਚ ਤੇ ਮੈਂ ਰੱਖ ਨਹੀਂ ਸਕਦਾ। ਖੁਦਾ ਦੇ ਬੂਹੇ ਤੇ ਇਸ ਪੰਡ ਨੂੰ ਪਹੁੰਚਾਵਾਂ, ਗਾਖੜਾ ਲੱਗਦਾ ਹੈ, ਔਖਾ ਲੱਗਦਾ ਹੈ, ਬਿਖਮ ਹੈ ਮਾਰਗ। ਕਿਉਂ ਕਿ ਮੇਰੀ ਚਾਲ ਦੇ ਵਿੱਚ ਦੁਨੀਆ ਹੈ, ਮੇਰੀ ਚਾਲ ਦੇ ਵਿੱਚ ਖੁਦਾਈ ਨਹੀਂ। ਮੇਰੀ ਚਾਲ ਦੇ ਸੰਸਾਰ ਹੈ, ਮੇਰੀ ਗਤੀ ਨਿਰੰਕਾਰ ਦੀ ਤਰਫ ਨਹੀਂ। ਇਸ ਤਰ੍ਹਾਂ ਦਾ ਹਾਲ ਆਪਣੇ ਮਨ ਦਾ ਬਾਬਾ ਫਰੀਦ ਜਗਤ ਦੇ ਸਾਹਮਣੇ ਔਰ ਜਗਤ ਦੇ ਮਾਲਿਕ ਖੁਦਾ ਦੇ ਸਾਹਮਣੇ ਰੱਖ ਰਹੇ ਨੇ।
ਕਿਛ ਨਾ ਬੁਝੇ, ਕਿਛ ਨਾ ਸੁਝੇ, ਦੁਨੀਆ ਗੁੱਝੀ ਭਾਏ। ਸਾਈਂ ਮੇਰੇ ਚੰਗਾ ਕੀਤਾ, ਨਾਹੀ ਤਾਂ ਹੰਬੀ ਦੱਜਾ ਆਏ।
ਕੁਛ ਵੀ ਸਮਝ ਨਹੀਂ ਮਨੁੱਖਾਂ ਨੂੰ, ਇਸ ਦੁਨੀਆਦਾਰਾਂ ਨੂੰ, ਇਹਨਾਂ ਸੰਸਾਰੀ ਮਨੁੱਖਾਂ ਨੂੰ ਕੁਛ ਵੀ ਪਤਾ ਨਹੀਂ। ਗੁੱਝੀ ਭਾਅ ਦੇ ਵਿੱਚ ਜਲ ਰਹੇ ਨੇ, ਚਿੰਤਾ ਦੇ ਵਿੱਚ ਜਲ ਰਹੇ ਨੇ, ਤ੍ਰਿਸ਼ਨਾ 'ਚ ਜਲ ਰਹੇ ਨੇ, ਕ੍ਰੋਧ ਦੇ ਵਿੱਚ ਜਲ ਰਹੇ ਨੇ। ਸਾਈਂ ਮੇਰੇ ਚੰਗਾ ਕੀਤਾ, ਮੇਰੇ ਰੱਬ ਨੇ, ਮੇਰੇ ਖੁਦਾ ਨੇ ਮੇਰੇ ਲਈ ਚੰਗਾ ਕੀਤਾ, ਦਰਵੇਸ਼ ਬਣਾ ਦਿੱਤਾ, ਆਪਣੇ ਬੂਹੇ ਤੇ ਬਿਠਾ ਦਿੱਤਾ। ਨਾਹੀ ਤਾਂ ਹੰਬੀ ਦੱਜਾ ਆਹੇ, ਨਹੀਂ ਤੇ ਇਸ ਆਹ ਚਿੰਤਾ ਦੀ ਅੱਗ ਦੇ ਵਿੱਚ ਮੈਂ ਵੀ ਜਲ ਜਾਣਾ ਸੀ, ਮੈਂ ਵੀ ਸੜ ਜਾਣਾ ਸੀ, ਮੇਰਾ ਵੀ ਉਹੀ ਹਾਲ ਹੋਣਾ ਸੀ ਜੋ ਦੁਨੀਆ ਦਾ ਹਾਲ ਹੋ ਰਿਹਾ ਹੈ, ਗੁੱਝੀ ਭਾਅ ਦੇ ਵਿੱਚ, ਛੁਪੀ ਹੋਈ ਅੱਗ ਦੇ ਵਿੱਚ ਜਲ ਰਹੀ ਹੈ।
ਫਰੀਦਾ ਜੇ ਜਾਣਾ ਤਿਲ ਥੋੜੜੇ, ਸੰਭਲ ਬੁੱਕ ਭਰੀ। ਜੇ ਜਾਣਾ ਸੋ ਨਡੜਾ, ਥੋੜਾ ਮਾਣ ਕਰੀ।
ਲਹਿੰਦੇ ਪੰਜਾਬ ਦੇ ਵਿੱਚ ਵਿਆਹ ਦੇ ਸਮੇਂ ਜਦ ਵਹੁਟੀ ਸਹੁਰੇ ਘਰ ਪਹੁੰਚਦੀ ਹੈ ਤਾਂ ਤਿਲਵੇਤਰੇ ਕੀਤੇ ਜਾਂਦੇ ਨੇ। ਤਿਲਵੇਤਰੇ ਇਹ ਨਵੀਂ ਵਿਆਹੀ ਘਰ ਦੇ ਵਿੱਚ ਪਰਚ ਜਾਏ, ਵਸ ਜਾਏ, ਸਾਰਿਆਂ ਨਾਲ ਸਾਂਝ ਬਣੇ, ਤਾਂ ਤਿਲਵੇਤਰੇ ਕੀਤੇ ਜਾਂਦੇ ਨੇ। ਇੱਕ ਭਾਂਡੇ ਦੇ ਵਿੱਚ ਤਿਲ ਪਾ ਕੇ ਪਤੀ ਉਹ ਤਿਲ ਪਤਨੀ ਦੇ ਹੱਥਾਂ 'ਚ ਰੱਖਦਾ ਹੈ, ਪਤਨੀ ਫਿਰ ਪਤੀ ਦੇ ਹੱਥਾਂ 'ਚ ਰੱਖਦੀ ਹੈ। ਇਸ ਤਰ੍ਹਾਂ ਇੱਕ ਦੂਜੇ ਦੇ ਹੱਥਾਂ ਦੇ ਉੱਤੇ ਬਾਰ-ਬਾਰ ਤਿਲ ਰੱਖਣੇ, ਇਹਨੂੰ ਤਿਲਵੇਤਰੇ ਕਹਿੰਦੇ ਨੇ। ਲਾਹੌਰ ਤੋਂ ਪਰੇ ਤਮਾਮ ਲਹਿੰਦੇ ਪੰਜਾਬ ਦੇ ਵਿੱਚ ਇਹ ਰਸਮ ਵਿਆਹ ਦੇ ਸਮੇਂ ਬਕਾਇਦਾ ਪ੍ਰਚਲਿਤ ਸੀ ਔਰ ਪ੍ਰਚਲਿਤ ਹੈ।
ਫਿਰ ਇਹ ਤਿਲਵੇਤਰੇ ਬਾਅਦ ਦੇ ਵਿੱਚ ਨਿਨਾਣਾਂ ਨਾਲ ਔਰ ਦਰਾਣੀਆਂ ਨਾਲ, ਜਠਾਣੀਆਂ ਨਾਲ, ਦੇਵਰ ਨਾਲ, ਜੇਠ ਨਾਲ, ਸਭ ਨਾਲ ਕਰਾਏ ਜਾਂਦੇ ਸਨ, ਤਾਂ ਕਿ ਇਸ ਤਰ੍ਹਾਂ ਸਾਂਝ ਬਣੇ, ਇਹ ਕੌਣ ਕੌਣ ਨੇ, ਘਰ ਦੇ ਕਿਹੜੇ ਕਿਹੜੇ ਫਰਦ ਨੇ, ਔਰ ਇਸ ਤਰ੍ਹਾਂ ਇਹ ਪਰਚ ਕੇ ਘਰ ਦਾ ਹਿੱਸਾ ਬਣ ਜਾਏ। ਪਹਿਲੀ ਸਾਂਝ ਇਹਨਾਂ ਤਿਲਵੇਤਰਿਆਂ ਨਾਲ ਜੋੜੀ ਜਾਂਦੀ ਸੀ। ਬਾਬਾ ਫਰੀਦ ਇੱਥੇ ਕਹਿੰਦੇ ਨੇ, ਜੇ ਜਾਣਾ ਤਿਲ ਥੋੜੜੇ ਸੰਭਲ ਬੁੱਕ ਭਰੀ। ਜੇ ਤਿਲ ਹੀ ਥੋੜੇ ਸਨ ਤਾਂ ਸੰਭਲ ਕੇ ਬੁੱਕ ਭਰਨੀ ਸੀ। ਜੇ ਸਵਾਸ ਹੀ ਥੋੜੇ ਨੇ ਕੋਲ ਤੇ ਇਹਨਾਂ ਨੂੰ ਸੰਭਲ ਕੇ ਵਰਤਣਾ ਹੈ, ਸੰਭਲ ਕੇ ਦੇਣਾ ਹੈ, ਸੰਭਲ ਕੇ ਦੂਜੇ ਦੇ ਹੱਥ 'ਚ ਪਾਣਾ ਹੈ। ਇਹਨਾਂ ਸਵਾਸਾਂ ਦੇ ਨਾਲ ਸਾਂਝ ਜੁੜਦੀ ਹੈ ਜਗਤ ਦੇ ਵਿੱਚ, ਪਰ ਢੰਗ ਨਾਲ ਜੋੜਨੀ ਹੈ ਔਰ ਸਵਾਸਾਂ ਨੂੰ ਢੰਗ ਨਾਲ ਖਰਚ ਕਰਨਾ ਹੈ, ਕਿਉਂਕਿ ਇਹ ਤੇ ਥੋੜੇ ਨੇ, ਗਿਣਤੀ ਮਿਣਤੀ ਦੇ ਇਹ ਸਵਾਸ ਨੇ, ਬਹੁਤ ਜ਼ਿਆਦਾ ਨਹੀਂ। ਜੇ ਜਾਣਾ ਸੋ ਨੱਢੜਾ ਥੋੜਾ ਮਾਣ ਕਰੀ। ਸੋ ਨੱਢੜਾ, ਜੇ ਮੈਂ ਇਸ ਗੱਲ ਨੂੰ ਜਾਣਿਆ ਹੁੰਦਾ ਕਿ ਖੁਦਾ ਵਾਸਤਵਿਕ ਬਾਲਾ ਪ੍ਰੀਤਮ ਹੈ, ਬਾਲਕ ਬੁੱਧ ਹੈ, ਬਾਲ ਜੈਸਾ, ਬੱਚੇ ਜੈਸਾ ਅਗਿਆਨ ਨਹੀਂ, ਬੱਚੇ ਜੈਸਾ ਸੁਭਾਅ, ਬੱਚੇ ਦਾ ਸੁਭਾਅ ਬੜਾ ਭੋਲਾ ਹੈ, ਬੱਚਾ ਅੰਦਰੋਂ ਬਾਹਰੋਂ ਇੱਕ ਹੈ। ਸ਼ਾਇਦ ਇਹੀ ਕਾਰਨ ਹੈ ਕਿ ਬੱਚਾ ਬਹੁਤ ਪਿਆਰਾ ਲੱਗਦਾ ਹੈ, ਬਹੁਤ ਪਿਆਰਾ ਲੱਗਦਾ ਹੈ। ਜਾਨੀ ਦੁਸ਼ਮਣ ਵੀ ਹੋਵੇ ਕੋਈ ਕਿਸੇ ਦਾ, ਤਾਂ ਵੀ ਬੱਚਾ ਤੇ ਉਸ ਨੂੰ ਪ੍ਰਭਾਵਿਤ ਕਰਦਾ ਹੈ। ਬੱਚੇ ਦੀ ਮਾਸੂਮੀਅਤ, ਬੱਚੇ ਦੀ ਪਵਿੱਤਰਤਾ, ਬੱਚੇ ਦਾ ਭੋਲਾਪਣ, ਬੱਚੇ ਦਾ ਅੰਦਰੋਂ ਬਾਹਰੋਂ ਇੱਕ ਹੋਣਾ ਹਰ ਇੱਕ ਨੂੰ ਜੋ ਹੈ ਪ੍ਰਭਾਵਿਤ ਕਰਦਾ ਹੈ। ਜੇ ਮੈਨੂੰ ਪਤਾ ਹੁੰਦਾ ਕਿ ਉਹ ਪ੍ਰਮਾਤਮਾ ਤੇ ਨੱਢੜਾ ਹੈ, ਬਾਲ ਬੁੱਧ ਹੈ, ਬਾਲਕ ਜੈਸਾ ਹੈ, ਤਾਂ ਮੈਂ ਜਵਾਨੀ ਦਾ, ਵੱਡਪਣੇ ਦਾ ਮਾਣ ਇਤਨਾ ਨਾ ਕਰਦੀ। ਮੈਂ ਇਸ ਹੰਕਾਰ ਦੇ ਚ ਨਾ ਰਹਿੰਦੀ। ਹੰਕਾਰ ਇੱਕ ਮਾਸੂਮ ਬੱਚੇ ਦੇ ਚ ਨਹੀਂ ਹੈ, ਪਰਮਾਤਮਾ ਦੇ ਚ ਨਹੀਂ ਹੈ। ਬੱਚੇ ਦੀ ਜਿਹੜੀ ਅਵਸਥਾ ਹੈ, ਉਹੀ ਪਰਮਾਤਮਾ ਦੀ ਅਵਸਥਾ ਹੈ, ਔਰ ਸੰਤ ਦੀ ਜੋ ਅਵਸਥਾ ਹੈ, ਫਕੀਰ ਦੀ ਅਵਸਥਾ ਹੈ, ਉਹੀ ਵੀ ਬੱਚੇ ਜੈਸੀ ਹੈ। ਹਜ਼ਰਤ ਈਸਾ ਕਿਹਾ ਕਰਦੇ ਸਨ, ਮੇਰੇ ਖੁਦਾ ਦੇ ਰਾਜ ਦੇ ਵਿੱਚ ਬੱਚੇ ਹੀ ਪ੍ਰਵੇਸ਼ ਕਰ ਸਕਣਗੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਪਾਇਓ ਬਾਲ ਬੁੱਧ ਸੁਖ ਰੇ। ਬੱਚੇ ਜੈਸਾ ਜਦ ਬੋਧ ਧਾਰਨ ਕੀਤਾ ਹੈ ਤਾਂ ਸੁਖ ਦੀ ਪ੍ਰਾਪਤੀ ਹੋ ਗਈ ਹੈ, ਪਰਮਾਤਮਾ ਦੀ ਪ੍ਰਾਪਤੀ ਹੋ ਗਈ ਹੈ। ਹੂ ਬਹੂ ਇਹੀ ਭਾਵ ਬਾਬਾ ਫਰੀਦ ਆਪਣੇ ਇਸ ਪਾਵਨ ਸ਼ਲੋਕ ਦੇ ਰਾਹੀਂ ਸਾਡੇ ਸਾਹਮਣੇ ਰੱਖ ਰਹੇ ਨੇ।
ਜੇ ਜਾਣਾ ਲੜ ਛਿਜਣਾ, ਪੀੜ੍ਹੀ ਪਾਈ ਗੰਢ। ਤੈ ਜੇਵਡ ਮੈਂ ਨਾਹਿ ਕੋ, ਸਭ ਜਗ ਡਿਠਾ ਹੰਢ।
ਲਾਵਾਂ ਦੇ ਸਮੇਂ, ਫੇਰੇ ਦੇ ਸਮੇਂ ਕੁੜੀ ਤੇ ਮੁੰਡੇ ਦੇ ਪੱਲਿਆਂ 'ਚ ਗੰਢ ਪਾ ਦਿੱਤੀ ਜਾਂਦੀ ਹੈ। ਬਾਬਾ ਫਰੀਦ ਕਹਿੰਦੇ ਨੇ, ਜੇ ਵਾਕਈ ਇਹ ਲੜ ਛਿੱਜ ਜਾਣਾ ਸੀ, ਮੇਰਾ ਸਿਮਰਨ ਭੁਲੇਖਿਆਂ ਦੇ ਵਿੱਚ ਪੈ ਜਾਣਾ ਸੀ, ਮੇਰੀ ਬੰਦਗੀ ਢਿੱਲੀ ਪੈ ਜਾਣੀ ਸੀ, ਮੇਰੀ ਇਬਾਦਤ ਕੁਝ ਕਮਜ਼ੋਰ ਹੋ ਜਾਣੀ ਸੀ, ਐਸਾ ਮਾਹੌਲ ਬਣਨਾ ਸੀ, ਤਾਂ ਮੈਂ ਸ਼ੁਰੂ ਤੋਂ ਹੀ ਪੀੜ੍ਹੀ ਪੰਡ, ਪੱਕੀ ਗੰਢ ਪਾਂਦੀ, ਤਾਂ ਕਿ ਲੜ ਮੇਰਾ ਨਾ ਛਿੱਜਦਾ, ਨਾ ਟੁੱਟਦਾ। ਕਿਉਂਕਿ ਮੈਂ ਸਾਰਾ ਜਗ ਹੰਢਾ ਕੇ ਵੇਖ ਲਿਆ ਹੈ, ਐ ਖੁਦਾ, ਤੇਰੇ ਜੈਸਾ ਕੋਈ ਵੀ ਨਹੀਂ, ਤੇਰੇ ਜੈਸਾ ਕੋਈ ਵੀ ਨਹੀਂ।
ਫਰੀਦਾ, ਜੇ ਤੂੰ ਅਕਲ ਲਤੀਫ, ਕਾਲੇ ਲਿਖ ਨ ਲੇਖ, ਆਪਨੜੇ ਗਿਰੇਵਾਨ ਮੈਂ ਸਿਰ ਨੀਵਾਂ ਕਰ ਦੇਖ।
ਬੜਾ ਸੁੰਦਰ ਉਪਦੇਸ਼ ਬਾਬਾ ਫਰੀਦ ਜਗਤ ਨੂੰ ਦੇ ਰਹੇ ਨੇ। ਜੇ ਤੂੰ ਬਾਰੀਕ ਅਕਲ ਦਾ ਮਾਲਕ ਹੈ, ਜੇ ਤੂੰ ਅਕਲ ਲਤੀਫ, ਜੇ ਤੂੰ ਸੂਝ ਸਮਝ ਦਾ ਮਾਲਕ ਹੈ, ਤਾਂ ਆਪਣੇ ਹਿਰਦੇ ਦੇ ਉੱਤੇ ਕਾਲੇ ਲਿਖ ਨਾ ਲੇਖ, ਇਹ ਕਾਲੀ ਲੇਖਣੀ ਨਾ ਲਿਖ। ਕਾਲੀ ਲੇਖਣੀ ਲਿਖਣੀ ਕੀ ਹੈ? ਦੂਜਿਆਂ ਦੀਆਂ ਭੁੱਲਾਂ ਵੇਖਣੀਆਂ, ਦੂਜਿਆਂ ਦੇ ਗੁਨਾਹ ਵੇਖਣੇ, ਦੂਜਿਆਂ ਦੇ ਔਗਣ ਵੇਖਣੇ। ਦੂਜਿਆਂ ਦੇ ਔਗਣ ਵੇਖਣ ਲਈ ਦੂਜੇ 'ਚ ਬਹੁਤ ਗਹਿਰੀ ਝਾਤ ਮਾਰਨੀ ਪਏਗੀ। ਪ੍ਰਕਿਰਤੀ ਨੇ ਇੱਕ ਨਿਯਮ ਬਣਾ ਰੱਖਿਆ ਹੈ, ਉੱਪਰੋਂ ਉੱਪਰੋਂ ਵੇਖੋ। ਜੈਸੇ ਉੱਪਰ ਉੱਪਰ ਬੰਦੇ ਨੂੰ ਵੇਖੀਏ ਤਾਂ ਸੋਹਣੀ ਖਲੜੀ ਹੈ, ਖਲੜੀ ਦੇ ਉੱਤੇ ਸੋਹਣੇ ਜਿਹਾ ਕੱਪੜੇ ਪਾਏ ਹੋਏ ਨੇ, ਠੀਕ ਹੈ। ਪਰ ਹੁਣ ਕੋਈ ਗਹਿਰਾ ਵੇਖੇ।
ਵੀਰੋ।